ਸਾਨੂੰ ਦੇ ਗਿਆ ਯੱਕੇ ਦਾ ਪਾੜਾ, ਆਪ ਚੜ੍ਹ ਗਿਆ ਚੀਨ ਦੀ ਗੱਡੀ। ਸਾਨੂੰ ਦੇ ਗਿਆ ਯੱਕੇ ਦਾ ਪਾੜਾ, ਆਪ ਚੜ੍ਹ ਗਿਆ ਚੀਨ ਦੀ ਗੱਡੀ। ਰਾਂਝਾ ਕੀਲ ਕੇ ਪਟਾਰੀ ਵਿੱਚ ਪਾਇਆ ਨੀ ਹੀਰ ਮਜਾਜਣ ਨੇ। ਰਾਂਝਾ ਕੀਲ ਕੇ ਪਟਾਰੀ ਵਿੱਚ ਪਾਇਆ ਨੀ ਹੀਰ ਮਜਾਜਣ ਨੇ। ਗੋਰਾ ਰੰਗ ਡੱਬੀਆਂ ਵਿੱਚ ਆਇਆ, ਬਈ ਕਾਲਿਆਂ ਨੂੰ ਖਬਰ ਕਰੋ। ਗੋਰਾ ਰੰਗ ਡੱਬੀਆਂ ਵਿੱਚ ਆਇਆ, ਬਈ ਕਾਲਿਆਂ ਨੂੰ ਖਬਰ ਕਰੋ। ਗੋਰੇ ਰੰਗ ਨੇ ਸਦਾ ਨਹੀਂ ਰਹਿਣਾ, ਭਰ ਭਰ ਵੰਡ ਮੁੱਠੀਆਂ। ਗੋਰੇ ਰੰਗ ਨੇ ਸਦਾ ਨਹੀਂ ਰਹਿਣਾ, ਭਰ ਭਰ ਵੰਡ ਮੁੱਠੀਆਂ। ਪਾਣੀ ਡੋਲ ਗਈ ਝਾਂਜਰਾਂ ਵਾਲੀ, ਕੈਂਠੇ ਵਾਲਾ ਤਿਲਕ ਗਿਆ। ਪਾਣੀ ਡੋਲ ਗਈ ਝਾਂਜਰਾਂ ਵਾਲੀ, ਬਈ ਕੈਂਠੇ ਵਾਲਾ ਤਿਲਕ ਗਿਆ। ਬੱਲੇ ਬੱਲੇ ਬਈ ਜਿੱਥੇ ਲੱਛੀ ਪਾਣੀ ਡੋਲਦੀ, ਬੱਲੇ ਬੱਲੇ ਬਈ ਜਿੱਥੇ ਲੱਛੀ ਪਾਣੀ ਡੋਲਦੀ, ਉੱਥੇ ਉੱਗਿਆ ਚੰਨਣ ਦਾ ਬੂਟਾ। ਬਈ ਜਿੱਥੇ ਲੱਛੀ ਪਾਣੀ ਡੋਲਦੀ, ਉੱਥੇ ਉੱਗਿਆ ਚੰਨਣ ਦਾ ਬੂਟਾ। ਬਈ ਜਿੱਥੇ ਲੱਛੀ ਪਾਣੀ ਡੋਲਦੀ। ਅੱਡੀ ਮਾਰ ਕੇ ਲੰਘੂੰਗੀ ਦਰ ਤੇਰਾ, ਝਾਂਜਰਾਂ ਕਰਾ ਦੇ ਮਿੱਤਰਾ। ਅੱਡੀ ਮਾਰ ਕੇ ਲੰਘੂੰਗੀ ਦਰ ਤੇਰਾ, ਬਈ ਝਾਂਜਰਾਂ ਕਰਾ ਦੇ ਮਿੱਤਰਾ। ਬਈ ਘੁੰਡ ਕੱਢ ਕੇ ਖੈਰ ਨਾ ਪਾਈਏ, ਸਾਧੂ ਹੁੰਦੇ ਰੱਬ ਵਰਗੇ। ਘੁੰਡ ਕੱਢ ਕੇ ਖੈਰ ਨਾ ਪਾਈਏ, ਸਾਧੂ ਹੁੰਦੇ ਰੱਬ ਵਰਗੇ।